ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇੱਕ ਕੈਲਕੂਲੇਸ਼ਨ ਕਰਾਂਗੇ ਇੰਟਰਾਡੇ ਦੇ ਵਿੱਚ Profit ਦਾ ਕੈਲਕੂਲੇਸ਼ਨ। ਕੇਵਲ 25 ਰੁਪਈਆਂ ਦਾ ਜੇ Profit ਆਪਾਂ ਲੈਂਦੇ ਆ ਇੱਕ ਟ੍ਰੇਡ ਦੇ ਵਿੱਚ, ਤੇ 25 ਰੁਪਈਆਂ ਦੇ Profit ਤੋਂ ਕਿਵੇਂ ਇੱਕ ਮਹੀਨੇ ਦਾ 3 ਲੱਖ ਰੁਪਏ ਤੱਕ ਦਾ ਆਪਣਾ Profit ਹੋ ਸਕਦਾ, 3 ਲੱਖ ਰੁਪਏ ਤੱਕ ਦਾ ਆਪਣਾ Profit ਹੋ ਸਕਦਾ, ਬ੍ਰੋਕਰੇਜ ਕੱਢ ਕੇ, ਸਟਾਪ ਲਾਸ ਕੱਢ ਕੇ। ਸੋ ਦੇਖੋ, ਇਹ ਸੁਣਨ ਦੇ ਵਿੱਚ ਤੁਹਾਨੂੰ ਬਹੁਤ ਮਜ਼ੇਦਾਰ ਚੀਜ਼ ਲੱਗਦੀ ਹੋਊਗੀ, ਪਰ ਜਦੋਂ ਤੁਹਾਨੂੰ ਇਹ ਦੇਖੋ ਸਾਰਾ ਕੈਲਕੂਲੇਸ਼ਨ ਕਰਕੇ ਵੀਡੀਓ ਦੇ ਐਂਡ ਤੱਕ ਪਹੁੰਚਾਂਗੇ, ਤੁਹਾਨੂੰ ਬਲੀਵ ਵੀ ਹੋ ਜਾਊਗਾ, ਵਿਸ਼ਵਾਸ ਵੀ ਹੋ ਜਾਊਗਾ ਕਿ ਇਹ ਪੋਸੀਬਲ ਹੈ। ਤੇ ਇੱਕ ਹੋਰ ਚੀਜ਼ ਹੈ ਕਿ ਅੰਡਰਰੇਟ ਕੀਤਾ ਜਾਂਦਾ ਹਮੇਸ਼ਾ ਇੰਟਰਾਡੇ ਨੂੰ, ਕਿ ਜਦੋਂ ਦੇਖੋ ਆਪਸ਼ਨ ਟ੍ਰੇਡਿੰਗ ਦੀ ਗੱਲ ਆਉਂਦੀ ਆ, ਆਪਸ਼ਨ ਬਾਇੰਗ ਹੋ ਗਈ, ਆਪਸ਼ਨ ਸੈਲਿੰਗ ਹੋ ਗਈ, ਤੇ ਲੋਕ ਕਹਿੰਦੇ ਕਿ ਆਪਸ਼ਨ ਬਾਇੰਗ ਦੇ ਵਿੱਚ ਪੈਸਾ ਘੱਟ ਪੈਸੇ ਤੋਂ ਜ਼ਿਆਦਾ ਪੈਸਾ ਬਣਾ ਸਕਦੇ ਆ, ਆਪਸ਼ਨ ਸੈਲਿੰਗ ਦੇ ਵਿੱਚ ਵੀ ਵਧੀਆ ਪੈਸਾ ਬਣਾ ਸਕਦੇ ਆ। ਪਰ ਜਦੋਂ ਗੱਲ ਆਉਂਦੀ ਇੰਟਰਾਡੇ ਦੀ, ਸੋ ਲੋਕ ਇਹਨੂੰ ਅੰਡਰਰੇਟ ਕਰਦੇ ਆ। ਲੋਕਾਂ ਨੂੰ ਲੱਗਦਾ ਕਿ ਇੰਟਰਾਡੇ ਦੇ ਵਿੱਚ Profit ਬਹੁਤ ਛੋਟਾ ਹੁੰਦਾ, ਇੰਟਰਾਡੇ ਦੇ ਵਿੱਚ ਪੈਸਾ ਨਹੀਂ ਬਣ ਸਕਦਾ, ਲੋਕਾਂ ਨੂੰ ਇਦਾਂ ਲੱਗਦਾ ਹੈ। ਪਰ ਅਸਲ ਦੇ ਵਿੱਚ ਰਿਐਲਿਟੀ ਇਹਦੇ ਉਲਟ ਹੈ। ਇੰਟਰਾਡੇ ਦੇ ਵਿੱਚ ਪੈਸਾ ਬਣਦਾ ਵੀ ਆ ਤੇ ਇੰਟਰਾਡੇ ਦੇ ਵਿੱਚ ਪੈਸਾ ਈਜ਼ੀਲੀ ਬਣਦਾ ਹੈ, ਈਜ਼ੀਲੀ ਬਣਦਾ। ਇਹਦੇ ਵਿੱਚ Profit ਦੀ ਪ੍ਰੋਬੇਬਿਲਿਟੀ ਬਹੁਤ ਜ਼ਿਆਦਾ ਹੈ, ਲਾਸ ਦੀ ਘੱਟ ਹੈ ਤੇ Profit ਵਧੀਆ ਬਣਦਾ ਹੈ। ਸੋ ਉਹ ਜਿਹੜਾ ਵਧੀਆ Profit ਬਣਦਾ, ਕਿੰਨਾ ਕੁ ਵਧੀਆ ਬਣਦਾ, ਉਸੇ ਬਾਰੇ ਤੁਹਾਨੂੰ ਕੈਲਕੂਲੇਸ਼ਨ ਕਰਕੇ ਅੱਜ ਦੱਸਾਂਗੇ ਕੈਪੀਟਲ ਦੇ ਅਕੋਰਡਿੰਗ। ਸੋ ਸਭ ਤੋਂ ਪਹਿਲੀ ਗੱਲ ਸਟਾਕ, ਆਪਾਂ ਸਟਾਕ ਇੱਥੇ ਚੁਣਿਆ ਹੈ ਹੀਰੋ ਮੋਟੋਕਾਰਪ। ਹੀਰੋ ਮੋਟੋਕਾਰਪ ਦੇ ਵਿੱਚ ਮੈਂ ਅਕਸਰ ਟ੍ਰੇਡਿੰਗ ਕਰਦਾ, ਇਸ ਕਰਕੇ ਹੀਰੋ ਮੋਟੋਕਾਰਪ ਆਪਾਂ ਇੱਥੇ ਚੁਣਿਆ। ਤੇ ਕੇਵਲ 25 ਰੁਪਈਆਂ ਦਾ Profit ਆਪਾਂ ਲੈਣ ਡੇ ਪਰ ਸ਼ੇਅਰ, ਕੇਵਲ 25 ਰੁਪਈਆਂ ਦਾ। ਸੋ ਇੱਥੇ ਮੰਨ ਲਓ ਤੁਹਾਡੇ ਕੋਲ ਮਿਨੀਮਮ ਇੰਨਾ ਕੈਪੀਟਲ ਸਾਰਿਆਂ ਕੋਲ ਹੁੰਦਾ ਹੀ ਹੈ ਮਿਨੀਮਮ 10,000 ਦਾ। ਸੋ 10,000 ਦਾ ਮੰਨ ਲਓ ਜੇ ਤੁਹਾਡੇ ਕੋਲ ਕੈਪੀਟਲ ਆ ਤੇ ਹੀਰੋ ਮੋਟੋਕਾਰਪ ਦੇ ਵਿੱਚ ਟ੍ਰੇਡ ਕਰਨ ਡੇ ਜੋ, 25 ਰੁਪਈਆਂ ਦਾ ਕੇਵਲ Profit ਲੈਣ ਡੇ ਜੋ, ਤੇ 10,000 ਦੇ ਵਿੱਚ ਤੁਹਾਨੂੰ ਇੰਟਰਾਡੇ ਦੇ ਵਿੱਚ ਕਿਉਂਕਿ ਮਾਰਜਨ ਮਿਲਦਾ ਹੈ, 5000 ਪ੍ਰਾਈਸ ਹੈ ਹੀਰੋ ਮੋਟੋਕਾਰਪ ਦਾ, ਤੇ 5000 ਪ੍ਰਾਈਸ ਹੈ ਤੇ 5000 ਵਾਲੇ ਦੇ ਤੁਹਾਨੂੰ 10,000 ਦੇ ਵਿੱਚ 10 ਸ਼ੇਅਰ ਮਿਲ ਜਾਣਗੇ, ਕਿਉਂਕਿ ਮਾਰਜਨ ਮਿਲਦਾ 5 ਗੁਣਾ। ਸੋ 10,000 ਦੇ ਵਿੱਚ ਤੁਹਾਨੂੰ 10 ਸ਼ੇਅਰ ਮਿਲ ਗਏ ਹੀਰੋ ਮੋਟੋਕਾਰਪ ਦੇ ਇੰਟਰਾਡੇ ਦੇ ਵਿੱਚ। ਸੋ ਇਹਦੇ ਵਿੱਚ ਤੁਸੀਂ 25 ਰੁਪਈਆਂ ਦੇ ਹਿਸਾਬ ਦੇ ਨਾਲ 250 ਰੁਪਈਆਂ ਦਾ ਤੁਹਾਡਾ Profit ਹੋ ਗਿਆ। ਓਕੇ, 250 ਰੁਪਈਆਂ ਦੇ Profit ਦੇ ਵਿੱਚੋਂ ਤੁਸੀਂ ਬ੍ਰੋਕਰੇਜ ਕੱਢ ਦਿਓ। ਮੈਕਸੀਮਮ ਜਿਹੜੀ ਬ੍ਰੋਕਰੇਜ ਤੁਹਾਡੀ ਲੱਗੂਗੀ 10 ਸ਼ੇਅਰਾਂ ਤੇ, ਉਹ 50 ਰੁਪਏ ਦੇ ਕਰੀਬ ਹੋਊਗੀ। ਹਾਲਾਂਕਿ ਇਹ ਤੋਂ ਘੱਟ ਹੀ ਹੋਊਗੀ, ਇਹ ਤੋਂ ਜ਼ਿਆਦਾ ਨਹੀਂ ਹੋਊਗੀ, ਪਰ ਤੁਸੀਂ ਮੈਕਸੀਮਮ ਲਾ ਕੇ ਚੱਲੋ ਕਿ 50 ਰੁਪਏ ਦੇ ਵਿੱਚੋਂ ਮਾਈਨਸ ਕਰ ਦਿਓ। 250 ਦੇ ਵਿੱਚੋਂ 50 ਮਾਈਨਸ ਕਰਤੇ, 200 ਰੁਪਏ ਦਾ ਸਟਿਲ ਤੁਹਾਡਾ Profit ਆ ਇੱਕ ਟ੍ਰੇਡ ਦੇ ਵਿੱਚ, ਕੇਵਲ ਇੱਕ ਟ੍ਰੇਡ ਦੇ ਵਿੱਚ 200 ਰੁਪਏ ਦਾ Profit। ਹੁਣ ਇੱਕ ਮਹੀਨੇ ਦੇ ਵਿੱਚ 20 ਦਿਨ ਟ੍ਰੇਡਿੰਗ ਡੇ ਹੁੰਦੇ ਆ, ਬਾਕੀ ਜਿਹੜੀਆਂ ਸ਼ਨੀ ਐਤਵਾਰ ਦੀਆਂ ਤਾਂ ਛੁੱਟੀਆਂ ਹੁੰਦੀਆਂ, ਪਰ 20 ਦਿਨ ਮਾਰਕੀਟ ਘੱਟੋ ਘੱਟ ਮਿਨੀਮਮ ਖੁੱਲ੍ਹਦੀ ਹੈ। ਕਿਸੇ ਮਹੀਨੇ ਦੇ ਵਿੱਚ 21 ਦਿਨ, ਕਿਸੇ ਦੇ ਵਿੱਚ 22 ਦਿਨ ਵੀ ਖੁੱਲ੍ਹਦੀ ਹੈ, ਪਰ ਘੱਟੋ ਘੱਟ 20 ਦਿਨ ਤਾਂ ਪੱਕਾ ਖੁੱਲ੍ਹਦੀ ਹੈ। ਸੋ 20 ਦਿਨ ਆਪਣੇ ਟ੍ਰੇਡਿੰਗ ਡੇ ਆ, ਤੇ 20 ਦਿਨਾਂ ਦੇ ਵਿੱਚ ਤੁਸੀਂ ਦੇਖੋ 200 ਰੁਪਏ ਦਾ Profit ਕਰਨ ਡੇ ਜੋ ਇੱਕ ਦਿਨ ਦੇ ਵਿੱਚ, ਇੱਕ ਦਿਨ 'ਚ ਕੇਵਲ ਇੱਕ ਟ੍ਰੇਡ ਹੀ ਕਰਨ ਡੇ ਜੋ, ਤੇ ਤੁਸੀਂ ਇਹਦੇ ਵਿੱਚ ਲਾਓ ਕਿ 20 ਦਿਨਾਂ ਦੇ ਵਿੱਚ 200 ਰੁਪਏ ਦੇ ਹਿਸਾਬ ਦੇ ਨਾਲ ਤੁਹਾਡਾ 4000 ਰੁਪਏ ਦਾ Profit ਹੋ ਗਿਆ। 4000 ਰੁਪਏ ਦਾ Profit 20 ਦਿਨਾਂ ਦੇ ਵਿੱਚ ਤੁਹਾਡਾ ਇੱਕ ਮਹੀਨੇ ਦੇ ਵਿੱਚ 200 ਰੁਪਏ ਪਰ ਡੇ Profit ਦੇ ਹਿਸਾਬ ਦੇ ਨਾਲ। ਤੇ ਇਹਦੇ ਵਿੱਚੋਂ ਜੇ ਮੰਨ ਲਓ ਆਪਾਂ 1000 ਰੁਪਏ ਮਾਈਨਸ ਕਰ ਦਈਏ, 1000 ਰੁਪਏ ਮਾਈਨਸ ਕਿਉਂ ਕਰਨੇ ਆਪਾਂ? ਕੁਝ ਸਟਾਪ ਲਾਸ ਲਾ ਲਓ ਤੁਸੀਂ ਕਿ ਕੁਝ ਟ੍ਰੇਡਾਂ ਦੇ ਵਿੱਚ ਆਪਣੇ ਸਟਾਪ ਲਾਸ ਹੋ ਗਏ, 1000 ਰੁਪਏ ਮਾਈਨਸ ਕਰਤੇ, ਫਿਰ ਵੀ 3000 ਰੁਪਏ ਦਾ Profit ਆਪਾਂ ਨੂੰ ਬਚਣ ਡਿਆ। ਆਪਣੇ ਕੋਲ ਕੈਪੀਟਲ ਕਿੰਨਾ ਹੈ? 10,000। 10,000 ਦੇ ਨਾਲ ਆਪਾਂ 3000 ਦਾ Profit ਕਰ ਲਿਆ ਇੱਕ ਮਹੀਨੇ ਦੇ ਵਿੱਚ। ਸੋ ਇਹ ਆਪਣਾ ਹੋ ਗਿਆ 30% ਰਿਟਰਨ ਇੱਕ ਮਹੀਨੇ ਦੇ ਵਿੱਚ, ਠੀਕ ਹੈ। 30% ਰਿਟਰਨ ਹੋ ਗਿਆ ਤੇ ਆਪਣਾ ਜਿਹੜਾ ਕੈਪੀਟਲ ਸੀ ਪਹਿਲੇ ਮਹੀਨੇ 10,000 ਸੀ, ਦੂਜੇ ਮਹੀਨੇ 13,000 ਹੋ ਗਿਆ। ਸੋ ਇਹ ਆਪਾਂ 10,000 ਦੇ ਨਾਲ ਆਪਾਂ ਐਗਜ਼ਾਮਪਲ ਲਿਆ। ਹੁਣ ਦੇਖੋ, ਜੇ 10,000 ਤੋਂ ਵੱਡਾ ਕੈਪੀਟਲ ਆ, ਜੇ ਮੰਨ ਲਓ ਤੁਹਾਡੇ ਕੋਲ 1 ਲੱਖ ਰੁਪਏ ਦਾ ਕੈਪੀਟਲ ਆ, ਤੇ 1 ਲੱਖ ਰੁਪਏ ਦੇ ਹਿਸਾਬ ਦੇ ਨਾਲ ਤੁਸੀਂ ਆਪਾਂ ਜਿਹੜਾ ਕੈਲਕੂਲੇਸ਼ਨ ਕੀਤਾ ਹੈ 25 ਰੁਪਏ ਵਾਲਾ, ਸੋ ਇਹਦੇ ਵਿੱਚ ਇਸੇ ਕੈਲਕੂਲੇਸ਼ਨ ਦੇ ਵਿੱਚ ਆਪਾਂ ਜੇ 1 ਲੱਖ ਰੁਪਏ ਦੇ ਹਿਸਾਬ ਨਾਲ ਟ੍ਰੇਡ ਕਰੀਏ ਤੇ ਫਿਰ ਕਿੰਨਾ Profit ਹੋ ਸਕਦਾ ਆਪਾਂ ਨੂੰ ਇੱਕ ਮਹੀਨੇ ਦੇ ਵਿੱਚ? 30,000 ਰੁਪਏ ਦਾ। 1 ਲੱਖ ਰੁਪਏ ਲਾ ਕੇ 30,000 ਰੁਪਏ ਦਾ Profit ਆਪਾਂ ਇੱਕ ਮਹੀਨੇ ਦੇ ਵਿੱਚ ਕਰ ਸਕਦੇ ਹਾਂ, ਜੇ ਕੇਵਲ 25 ਰੁਪਈਆਂ ਦਾ Profit ਆਪਾਂ ਪਰ ਟ੍ਰੇਡ ਲੈਂਦੇ ਹਾਂ ਹੀਰੋ ਮੋਟੋ ਕਾਰਪ ਦੇ ਵਿੱਚ। ਹੁਣ ਮੰਨ ਲਓ ਤੁਹਾਡੇ ਕੋਲ ਕੈਪੀਟਲ ਇਹ ਤੋਂ ਵੀ ਜ਼ਿਆਦਾ ਹੈ। ਤੁਹਾਡੇ ਕੋਲ ਜੇ ਮੰਨ ਲਓ ਕੈਪੀਟਲ 10 ਲੱਖ ਰੁਪਏ ਆ, ਸੋ 10 ਲੱਖ ਰੁਪਏ ਦੇ ਨਾਲ ਇਸੇ ਕੈਲਕੂਲੇਸ਼ਨ ਦੇ ਅਕੋਰਡਿੰਗ ਜੇ ਆਪਾਂ ਗਿਣੀਏ, ਇੱਕ ਮਹੀਨੇ ਦਾ ਤੁਹਾਡਾ Profit ਬਣ ਜਾਂਦਾ ਹੈ 3 ਲੱਖ ਰੁਪਏ। 10 ਲੱਖ ਦੇ ਹਿਸਾਬ ਦੇ ਨਾਲ ਤੁਹਾਡਾ ਜਿਹੜਾ Profit ਬਣਦਾ ਆ, ਉਹ 3 ਲੱਖ ਰੁਪਏ ਬਣ ਜਾਂਦਾ ਹੈ ਇੱਕ ਮਹੀਨੇ ਦਾ। ਇੱਕ ਮਹੀਨੇ ਦੇ ਵਿੱਚ 3 ਲੱਖ ਰੁਪਏ ਦਾ Profit। 10 ਲੱਖ ਤੁਹਾਡੇ ਕੋਲ ਕੈਪੀਟਲ ਸੀ ਤੇ ਉਹਦੇ ਨਾਲ ਤੁਸੀਂ ਇੱਕ ਮਹੀਨਾ ਟ੍ਰੇਡ ਕੀਤੀ ਤੇ ਇੱਕ ਮਹੀਨੇ ਦਾ ਤੁਹਾਡਾ ਜਿਹੜਾ Profit ਆ, ਬ੍ਰੋਕਰੇਜ ਕੱਢ ਕੇ, ਸਟਾਪ ਲਾਸ ਕੱਢ ਕੇ 3 ਲੱਖ ਰੁਪਏ। ਹੁਣ ਦੇਖੋ ਮਹੀਨੇ ਬਾਅਦ ਕਿੱਥੇ ਗੱਲ ਜਾਣ ਡਈ ਹੈ, ਕੈਪੀਟਲ ਦੇ ਨਾਲ ਕਿੱਥੇ ਗੱਲ ਜਾਣ ਡਈ ਹੈ। ਛੋਟਾ ਕੈਪੀਟਲ ਛੋਟਾ Profit, ਵੱਡਾ ਕੈਪੀਟਲ ਵੱਡਾ Profit। ਤੇ ਇੱਕ ਦਿਨ ਦੇ ਹਿਸਾਬ ਨਾਲ ਆਪਾਂ ਦੇਖਾਂਗੇ ਛੋਟਾ Profit, ਇੱਕ ਮਹੀਨੇ ਬਾਅਦ ਦੇਖਾਂਗੇ ਇੱਕ ਬਹੁਤ ਵੱਡੀ ਰਕਮ। ਸੋ ਇਸੇ ਕਰਕੇ ਜਿਹੜੀ ਵੀਡੀਓ ਮੈਂ ਤੁਹਾਡੇ ਵਾਸਤੇ ਬਣਾਈ ਨਾ, ਤੁਹਾਡੀ ਸੋਚ ਨੂੰ ਵੱਡਾ ਕਰਨ ਵਾਸਤੇ। ਤੁਸੀਂ ਆਪਸ਼ਨ ਟ੍ਰੇਡਿੰਗ ਦੇ ਵਿੱਚ ਦੇਖਦੇ ਜਾਓ ਕਿ ਇੱਕ ਦਿਨ ਦੇ ਵਿੱਚ ਆਪਾਂ 5000 ਦਾ, 10,000 ਦਾ, 15,000 ਦਾ Profit ਕਰ ਸਕਦੇ ਹਾਂ। ਸੋ ਇੱਕ ਦਿਨ ਵਾਲੀ ਜਿਹੜੀ ਚੀਜ਼ ਹੈ ਨਾ, ਉਹ ਮਾਰਦੀ ਲੋਕਾਂ ਨੂੰ। ਤੁਸੀਂ ਇਹ ਦੇਖੋ ਮਹੀਨੇ ਬਾਅਦ ਕਿੱਥੇ ਸਟੈਂਡ ਕਰਨ ਡੇ ਜੋ। ਇੰਟਰਾਡੇ ਉਹ ਚੀਜ਼ ਹੈ ਜਿਹਦੇ ਵਿੱਚ ਤੁਸੀਂ ਮਹੀਨੇ ਬਾਅਦ ਇੱਕ ਵਧੀਆ ਰਕਮ ਬਣਾ ਸਕਦੇ ਜੋ। ਮਹੀਨੇ ਬਾਅਦ ਛੋਟੇ ਛੋਟੇ Profit ਤੋਂ ਜੋੜ ਜੋੜ ਕੇ ਇੱਕ ਵਧੀਆ ਰਕਮ ਬਣਾ ਸਕਦੇ ਜੋ। ਤੇ ਜਿਵੇਂ ਜਿਵੇਂ ਦੇਖੋ ਤੁਹਾਡੇ ਕੋਲ ਹੋ ਸਕਦਾ ਕਿ ਪਹਿਲਾਂ 10,000 ਦਾ ਕੈਪੀਟਲ ਹੋਏ, ਫਿਰ ਉਹੀ 10,000 ਦਾ 50,000 ਦਾ ਹੋ ਸਕਦਾ, ਫਿਰ 1 ਲੱਖ ਦਾ ਹੋ ਸਕਦਾ, ਫਿਰ 10 ਲੱਖ ਦਾ ਹੋ ਸਕਦਾ। ਜਿਵੇਂ ਜਿਵੇਂ ਕੈਪੀਟਲ ਵੱਧਦਾ ਗਿਆ, ਤੁਹਾਡਾ Profit ਵੱਡਾ ਹੁੰਦਾ ਜਾਣਾ ਮਹੀਨੇ ਵਾਲਾ।